ਹਾਂਜੀ, ਤੁਸੀਂ ਜੁੜੇ ਹੋ ਪੰਜਾਬੀ ਖਬਰਨਾਮਾ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਚੱਲਦੇ ਹਾਂ ਵਾਰਡ ਨੰਬਰ ਪੰਜ, ਕ੍ਰਿਸ਼ਨਾ ਕਲੋਨੀ, ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ, ਜਿੱਥੇ ਤੇਜਿੰਦਰ ਸੇਠੀ, ਦਲਜੀਤ ਕੌਰ ਸੇਠੀ ਅਤੇ ਸਵਰਨਜੀਤ ਸਿੰਘ ਸੇਠੀ ਦੇ ਨਿਵਾਸ ਤੇ, ਜਿੱਥੇ ਉਹਨਾਂ ਦੇ ਪੋਤਰੇ ਮਾਹਿਰ ਸੇਠੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅਤੇ ਨਗਰ ਖੇੜੇ ਦੀ ਸੁੱਖ ਸ਼ਾਂਤੀ ਲਈ ਗਣੇਸ਼ ਮਹਾਂਉਤਸਵ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਕੁਸਮ ਧੰਮੀ ਵੱਲੋਂ ਗਣੇਸ਼ ਜੀ ਦੇ ਕੀਰਤਨ ਵਿੱਚ ਚਾਰ ਚੰਦ ਲਗਾ ਕੇ ਭਗਤਾਂ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ ਹੈ। ਤੇ ਆਜੋ ਤੁਹਾਨੂੰ ਲੈ ਚੱਲਦੇ ਹਾਂ ਲਾਈਵ ਤੇ ਲਾਈਵ ਕੀਰਤਨ ਦਿਖਾਉਂਦੇ ਹਾਂ ਤੁਹਾਨੂੰ, ਤੁਸੀਂ ਵੀ ਸੁਣ ਕੇ ਆਨੰਦ ਮਾਣੋਗੇ ਪੰਜਾਬੀ ਖਬਰਨਾਮਾ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ। ਆਓ ਤੁਹਾਨੂੰ ਲੈ ਚੱਲਦੇ ਹਾਂ ਲਾਈਵ, ਦਿਖਾਉਂਦੇ ਹਾਂ ਵੀਡੀਓ।
ਆਪ ਵੀ ਨੱਚੋ ਨਾਲੇ ਰਾਧਾ ਵੀ ਨਚਾਈ ਹੈ। ਆਪ ਵੀ ਨੱਚੋ ਨਾਲੇ ਸੀਤਾ ਵੀ ਨਚਾਈ ਹੈ। ਨੱਚੋ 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 ਰੁੱਤ ਨੱਚਣ ਦੀ ਆਈ ਹੈ। ਨੱਚੋ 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 ਰੁੱਤ ਨੱਚਣ ਦੀ ਆਈ ਹੈ। ਉਹ ਦੇਣ ਵਧਾਈ ਮੇਰੇ ਸ਼ਾਮ ਦੀ ਆਏ ਨੇ, ਸ਼ਾਮ ਜੀ ਆਏ ਨੇ, ਰਾਧਾ ਨੂੰ ਲੈ ਆਏ ਨੇ। ਸ਼ਾਮ ਜੀ ਆਏ ਨੇ, ਰਾਧਾ ਨੂੰ ਲੈ ਆਏ ਨੇ। ਆਪ ਵੀ ਨੱਚੋ ਨਾਲੇ ਰਾਧਾ ਵੀ ਨਚਾਈ ਹੈ। ਆਪ ਵੀ ਨੱਚੋ ਨਾਲੇ ਰਾਧਾ ਵੀ ਨਚਾਈ ਹੈ। ਓ ਨੱਚੋ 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 ਰੁੱਤ ਨੱਚਣ ਦੀ ਆਈ ਹੈ। ਨੱਚੋ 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 ਰੁੱਤ ਨੱਚਣ ਦੀ ਆਈ ਹੈ। ਓ ਦੇਣ ਵਧਾਈ ਆਏ ਨੇ, ਦੇਣ ਵਧਾਈ ਆਏ ਨੇ, ਲਕਸ਼ਮੀ ਮਾਂ ਨੂੰ ਨਾਲ ਲੈ ਆਏ ਨੇ, ਲਕਸ਼ਮੀ ਮਾਂ ਨੂੰ ਨਾਲ ਲੈ ਆਏ ਨੇ। ਆਪ ਵੀ ਨੱਚੋ ਨਾਲੇ ਲਕਸ਼ਮੀ ਨਚਾਈ ਹੈ। ਨੱਚੋ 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 ਰੁੱਤ ਨੱਚਣ ਦੀ ਆਈ ਹੈ। ਨੱਚੋ ਨੱਚੋ।
ਦੀ ਆਈ ਹੈ। ਉਹ ਦਿਲ ਘਬਰਾਈ ਮੇਰੇ ਸਤਿਗੁਰ ਜਾਦੂ ਕਰ ਗਿਆ ਕਾਲਾ, ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਉਹ ਪਾਣੀ ਭਰਨ ਨੂੰ ਮੈਂ ਗਈ ਸੀ, ਪਿੱਛੋਂ ਆ ਗਿਆ ਕਾਲਾ। ਪਾਣੀ ਭਰਨ ਨੂੰ ਮੈਂ ਗਈ ਸੀ, ਪਿੱਛੋਂ ਆ ਗਿਆ ਕਾਲਾ। ਉਹ ਨਾਲੇ ਮੇਰੀ ਮੱਕੀ ਫੋੜੀ, ਪਾਣੀ ਡੋਲ ਗਿਆ ਸਾਰਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਗੋਰੇ ਗੋਰੇ ਮੁਖੜੇ ਉੱਤੇ ਜਾਦੂ ਕਰ ਗਿਆ ਕਾਲਾ। ਗੋਰੇ ਗੋਰੇ ਮੁਖੜੇ ਉੱਤੇ ਜਾਦੂ ਕਰ ਗਿਆ ਕਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਗੋਰੇ ਗੋਰੇ ਮੁਖੜੇ ਉੱਤੇ, ਗੋਰੇ ਗੋਰੇ ਮੁਖੜੇ ਉੱਤੇ ਜਾਦੂ ਕਰ ਗਿਆ ਕਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਉਹ ਪੂਜਾ ਕਰਨ ਨੂੰ ਮੈਂ ਗਈ ਸੀ, ਅੱਗੋਂ ਮਿਲ ਗਿਆ ਕਾਲਾ। ਪੂਜਾ ਕਰਨ ਨੂੰ ਮੈਂ ਗਈ ਸੀ, ਅੱਗੋਂ ਮਿਲ ਗਿਆ ਕਾਲਾ। ਉਹ ਨਾਲੇ ਮੈਨੂੰ ਚਰਨੀ ਲਾਇਆ, ਨਾਲੇ ਆਪਣਾ ਬਣਾਇਆ। ਨਾਲੇ ਮੈਨੂੰ ਚਰਨੀ ਲਾਇਆ, ਨਾਲੇ ਆਪਣਾ ਬਣਾਇਆ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਹਾਏ ਮੈਂ ਕਿਹਨੂੰ ਦੱਸਾਂ ਨੀ, ਦਿਲ ਮੇਰਾ ਲੈ ਗਿਆ ਹਾਰਾਂ ਵਾਲਾ। ਅੱਜ ਮੈਨੂੰ ਨੱਚ ਲੈਣ ਦੇ, ਮੈਂ ਨੱਚਣਾ ਸ਼ਾਮ ਦੇ ਨਾਲ। ਅੱਜ ਮੈਨੂੰ ਨੱਚ ਲੈਣ ਦੇ, ਮੈਂ ਨੱਚਣਾ ਸ਼ਾਮ ਦੇ ਨਾਲ। ਅੱਜ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ ਨੀ, ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ ਨੀ, ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ ਦੇ ਨਾਲ। ਅੱਜ ਮੈਨੂੰ ਨੱਚ ਲੈਣ ਦੇ, ਨੀ ਮੈਂ ਨੱਚਣਾ ਸ਼ਾਮ ਦੇ ਨਾਲ। ਅੱਜ ਮੈਨੂੰ ਨੱਚ ਲੈਣ ਦੇ। ਦੁਨੀਆ ਦੇ ਅੱਗੇ ਨੱਚਿਆ ਬਥੇਰਾ, ਦੁਨੀਆ ਦੇ ਅੱਗੇ ਨੱਚਿਆ ਬਥੇਰਾ, ਫਿਰ ਵੀ ਕੋਈ ਨਾ ਬਣਿਆ ਮੇਰਾ, ਫਿਰ ਵੀ ਕੋਈ ਨਾ ਬਣਿਆ।
ਕਰਨਾ ਕਰਨਾ ਤੇ ਅੱਜ ਮੈਨੂੰ ਨੱਚ ਲੈਣ ਦੇ। ਕਰਨਾ ਕਰਨਾ ਤੇ ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਹੁਣ ਮੈਂ ਕਿਸੇ ਕੋਲੋਂ ਨਹੀਂ ਡਰਨਾ, ਹੁਣ ਮੈਂ ਕਿਸੇ ਕੋਲੋਂ ਨਹੀਂ ਡਰਨਾ। ਮੇਰਾ ਮੁਰਲੀ ਵਾਲਾ ਸ਼ਾਮ, ਅੱਜ ਮੈਨੂੰ ਨੱਚ ਲੈਣ ਦੇ। ਮੇਰਾ ਮੁਰਲੀ ਵਾਲਾ ਸ਼ਾਮ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਉਹ ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ। ਰਾਧੇ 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 ਰਾਧੇ। ਵਰਿੰਦਾਵਨ ਮੇਂ ਰਾਧੇ, ਵਰਿੰਦਾਵਨ ਮੇਂ ਰਾਧੇ, ਵਰਿੰਦਾਵਨ ਮੇਂ ਰਾਧੇ, ਕੂੰਜ ਗਲੀ ਮੇਂ ਰਾਧੇ, ਕੂੰਜ ਗਲੀ ਮੇਂ ਰਾਧੇ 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 ਬਰਸਾਨੇ ਮੇਂ, ਬਰਸਾਨੇ ਮੇਂ, ਬਰਸਾਨੇ ਮੇਂ, ਬੇਟੀਆਂ ਦੇ ਘਰ, ਬੇਟੀਆਂ ਦੇ ਘਰ, ਸਾਹਿਲ ਦੇ ਘਰ, ਸਾਹਿਲ ਦੇ ਘਰ, ਸਾਗਰ ਦੇ ਘਰ, ਸਾਗਰ ਦੇ ਘਰ, ਬਰਸਾਨੇ ਵਿੱਚ, ਬਰਸਾਨੇ ਵਿੱਚ, ਬਰਸਾਨੇ ਵਿੱਚ, ਕੂੰਜ ਗਲੀ ਵਿੱਚ, ਕੂੰਜ ਗਲੀ ਵਿੱਚ, ਮੈਂ ਵੀ ਬੋਲਾਂ, ਮੈਂ ਵੀ ਬੋਲਾਂ, ਤੁਸੀਂ ਵੀ ਬੋਲੋ, ਬੱਚੇ ਵੀ ਬੋਲਣ, ਬੱਚੇ ਵੀ ਬੋਲਣ, ਭੈਣਾਂ ਵੀ ਬੋਲਣ, ਭੈਣਾਂ ਵੀ ਬੋਲਣ, ਵੀਰ ਵੀ ਬੋਲਣ, ਰਾਧੇ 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 ਸ਼ਾਮ ਮਿਲਾ ਦੇ, ਰਾਧੇ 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 ਸ਼ਾਮ ਮਿਲਾ ਦੇ, ਸ਼ਾਮ ਮਿਲਾ ਦੇ, ਕੁੜਮਾਂ ਦੇ ਘਰ, ਕੁੜਮਾਂ ਦੇ ਘਰ, ਕੁੜਮਾਂ ਦੇ ਘਰ ਰਾਧੇ ਰਾਧੇ, ਰਾਧੇ ਰਾਧੇ, ਗੁਆਂਢੀਆਂ ਦੇ ਘਰ ਰਾਧੇ ਰਾਧੇ, ਗੁਆਂਢੀਆਂ ਦੇ ਘਰ ਰਾਧੇ ਰਾਧੇ, ਦੋ ਸ਼ਹਿਰ ਨੇ ਰਾਧੇ ਰਾਧੇ, ਕ੍ਰਿਸ਼ਨਾ ਕਲੋਨੀ ਵਿੱਚ ਰਾਧੇ ਰਾਧੇ, ਕ੍ਰਿਸ਼ਨਾ ਕਲੋਨੀ ਵਿੱਚ ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ, ਸ਼ਾਮ ਮਿਲਾ ਦੇ ਰਾਧੇ ਰਾਧੇ, ਬੋਲ ਬਾਂਕੇ ਬਿਹਾਰੀ ਲਾਲ ਕੀ ਜੈ। ਆਏ ਨੇ ਰਾਧਾ ਨੂੰ ਲੈ ਆਏ ਨੇ, ਰਾਮ ਜੀ ਆਏ ਨੇ, ਰਾਧਾ ਨੂੰ ਲੈ ਆਏ ਨੇ। ਆਪ ਵੀ ਨੱਚੋ ਨਾਲੇ ਰਾਧਾ ਵੀ ਨਚਾਈ ਹੈ, ਆਪ ਵੀ ਨੱਚੋ ਨਾਲੇ ਰਾਧਾ ਵੀ ਨਚਾਈ ਹੈ। ਓ ਨੱਚੋ ਨੱਚੋ ਨੱਚੋ, ਰੁੱਤ ਨੱਚਣ ਦੀ ਆਈ ਹੈ। ਨੱਚੋ ਨੱਚੋ ਨੱਚੋ।
ਇਸ ਮੌਕੇ ਤੇਜਿੰਦਰ ਸੇਠੀ ਅਤੇ ਦਲਜੀਤ ਕੌਰ ਸੇਠੀ ਵੱਲੋਂ ਸ਼੍ਰੀ ਗਣੇਸ਼ ਜੀ ਨੂੰ ਛਪੰਜਾ ਭੋਗ ਲਵਾਏ ਗਏ ਅਤੇ ਆਰਤੀ ਕੀਤੀ ਗਈ। ਇਹ ਜਿਹੜਾ ਗਣੇਸ਼ ਉਤਸਵ ਹੈ, ਉਹਨਾਂ ਦੇ ਪੋਤਰੇ ਮਾਹਿਰ ਸੇਠੀ ਦੀ ਖੁਸ਼ੀ ਵਜੋਂ ਅਤੇ ਨਗਰ ਖੇੜੇ ਦੀ ਖੁਸ਼ਹਾਲੀ ਲਈ ਇਹ ਜਿਹੜਾ ਮਹਾਨ ਗਣਪਤੀ ਉਤਸਵ ਹੈ, ਮਨਾਇਆ ਗਿਆ ਅਤੇ ਇਸ ਵਿੱਚ ਦਲਜੀਤ ਕੌਰ ਸੇਠੀ ਨੇ ਆਪਣੇ ਇਸ ਖੁਸ਼ੀ ਦੇ ਮੌਕੇ 'ਤੇ ਸਾਰਿਆਂ ਨੂੰ ਪਿਆਰ ਨਾਲ ਮਿਲ ਕੇ ਰਹਿਣ ਦੀ ਅਪੀਲ ਕੀਤੀ।
ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਅੰਧੇ ਕੋ ਆਂਖ ਦੇ, ਕੋੜ੍ਹਿਨ ਕੋ ਕਾਇਆ, ਬਾਂਝਨ ਕੋ ਜੈ ਗਣੇਸ਼ ਦੇਵਾ। ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਲਾਜ ਰੱਖੋ ਸ਼ੰਭੂ ਸੁਤ ਹਾਰੀ, ਕਾਮਨਾ ਕੋ ਪੂਰਾ ਕਰੋ ਜਗ ਬਲਿਹਾਰੀ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਕੋ ਪੂਰਾ ਕਰੋ ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ। ਬੋਲ ਗਣਪਤੀ ਗਣੇਸ਼ ਮਹਾਰਾਜ ਕੀ ਜੈ। ਬੋਲ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ। ਭਗਵਾਨ ਕੋ ਸਭ ਅੰਮ੍ਰਿਤ ਹੋ ਜਾਏ, ਅੰਮ੍ਰਿਤ ਭੋਜਨ ਪਾਏ ਕੇ ਤੇਰਾ ਦਾਸ ਅਮਰ ਹੋ ਜਾਏ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਕੇ ਕਿਆ ਲਾਗੇ ਹੈ ਮੇਰਾ। ये जीवन नैया आपकी, आप ही ਦੇਵਨਹਾਰ, ਤਨ ਮਨ ਧਨ ਸਭ ਆਪ ਕਾ। ਸਿਆਵਰ ਰਾਮ ਜੈ ਜੈ ਰਾਮ, ਹੇ ਪ੍ਰਭੂ ਰਾਮ ਜੈ ਰਾਮ, ਮੇਰੇ ਮਨ ਵਸਿਓ ਸੀਤਾ ਰਾਮ, ਹਰੀ ਸੇ ਬੜਾ ਹਰੀ ਕਾ ਨਾਮ। ਬੋਲ ਸਾਚੇ ਦਰਬਾਰ ਕੀ ਜੈ। ਧਰਮ ਕੀ ਜੈ ਹੋ, ਧਰਮ ਕੀ ਜੈ ਹੋ, ਧਰਮ ਕਾ ਨਾਸ਼ ਹੋ, ਪ੍ਰਾਣੀਆਂ ਮੇਂ ਸਦਭਾਵਨਾ ਹੋ।
ਜੀ ਦਾ ਉਤਸਵ ਇਸ ਮਹੀਨੇ ਹੁੰਦਾ ਆ, ਉਹ ਵੀ ਮਨਾਇਆ ਤੇ ਅਸੀਂ ਆਪਣੇ ਮਾਹਿਰ ਸੇਠੀ ਪੋਤੇ ਦਾ ਜਨਮ ਦਿਨ ਔਰ ਬਹੁਤ ਬਹੁਤ ਸਭ ਨੂੰ ਮੁਬਾਰਕਾਂ ਤੇ ਪਰਮਾਤਮਾ ਸਭ ਨੂੰ ਖੁਸ਼ੀਆਂ ਦੇਵੇ ਔਰ ਮਾਹਿਰ ਸੇਠੀ ਦੇ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ।
ਗਣਪਤੀ ਬਾਬਾ,
ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ, ਗਣਪਤੀ ਬੱਪਾ ਮੋਰੀਆ।
ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਜੀ ਹੁਣ ਇਸ ਟਾਈਮ?
ਬਹੁਤ ਵਧੀਆ ਜੀ, ਮੈਂ ਇੱਦਾਂ ਦਾ ਕੰਮ ਕਰਕੇ ਤਾਂ ਬਹੁਤ ਖੁਸ਼ ਹਾਂ।
ਅੱਛਾ ਜੀ।
ਮੈਂ ਤਾਂ ਕਹਿੰਦੀ ਰੋਜ਼ ਕਰੀ ਜਾਵਾਂ ਕੁਛ ਨਾ ਕੁਛ।
ਅੱਛਾ ਜੀ।
ਹਾਂਜੀ ਹਾਂਜੀ
ਤੁਸੀਂ ਮਤਲਬ ਗਣਪਤੀ ਉਤਸਵ ਦੇ ਉੱਪਰ ਜਿਹੜਾ ਇਹ ਪ੍ਰੋਗਰਾਮ ਰੱਖਿਆ, ਸਮਾਗਮ ਰੱਖਿਆ, ਇਹ ਕਿਸ ਖੁਸ਼ੀ ਦੇ ਵਿੱਚ ਰੱਖਿਆ ਗਿਆ ਸੀਗਾ ਜੀ ਇਹ?
ਹਾਂਜੀ। ਇਹ ਜੀ ਮੇਰੇ ਪੋਤੇ ਦਾ ਜਨਮ ਦਿਨ ਅੱਜ ਮਾਹਿਰ ਸੇਠੀ ਦਾ, ਇਸ ਕਰਕੇ ਪਰਮਾਤਮਾ ਬਰਕਤ ਪਾਵੇ ਔਰ ਸਾਡਾ ਬਾਹਰ ਵੀ ਨਵਾਂ ਘਰ ਬਣੇ ਔਰ ਪਰਮਾਤਮਾ ਸਭ ਖੁਸ਼ੀਆਂ ਦਿੰਦੇ ਆ ਜੀ।
ਅੱਛਾ ਜੀ। ਠੀਕ ਹੈ ਜੀ।
ਤੇ
ਪਰਮਾਤਮਾ ਸਭ ਨੂੰ ਦੇਵੇ, ਜਿੱਦਾਂ ਅਸੀਂ ਆ ਨਾ ਖੁਸ਼, ਸਾਰੀ ਦੁਨੀਆ ਖੁਸ਼ ਹੋਵੇ।
ਤੁਹਾਡੇ ਵੱਲੋਂ ਪੂਰੇ ਮੁਹੱਲੇ ਨੂੰ ਸੱਦਾ ਦਿੱਤਾ ਗਿਆ ਜੀ।
ਸਭ ਨੂੰ, ਹਾਂਜੀ ਹਾਂ।
ਸਾਰਿਆਂ ਨੇ ਰਲ ਮਿਲ ਕੇ ਗਣੇਸ਼ ਜੀ ਉਤਸਵ ਮਨਾਇਆ ਗਿਆ, ਜਿਹਦੇ 'ਚ ਬਹੁਤ ਮੁਬਾਰਕਾਂ ਜੀ।
ਸਭ ਨੂੰ ਬਹੁਤ ਬਹੁਤ ਮੁਬਾਰਕ।
ਠੀਕ।